ਪੰਜਾਬ ਪੁਲਿਸ ਜਨਤਾ ਅਤੇ ਪੁਲਿਸ ਦਰਮਿਆਨ ਪਾਰਦਰਸ਼ਤਾ ਦੇ ਨਾਲ ਕੰਮ ਕਰਨ ਅਤੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਦੇ ਲਈ ਗੰਭੀਰਤਾ ਦੇ ਨਾਲ ਜੁਟੀ ਹੋਈ ਹੈ। ਤਾਂ ਹੁਣ ਪੁਲਿਸ ਦੇ ਕੋਲ ਪੋਰਟੇਬਲ ਵੀਡੀਓ ਕੈਮਰਾ ਹੋਵੇਗਾ, ਤਾਂ ਵੀਡੀਓਗ੍ਰਾਫੀ ਰਾਹੀਂ ਪੁਲਿਸ ਹਰ ਹਰਕਤ ਦੇ ਉੱਤੇ ਨਜ਼ਰ ਰੱਖੇਗੀ, ਜਿਸ ਦਾ ਰਿਕਾਰਡ ਉਹ ਉੱਚ ਅਧਿਕਾਰੀਆਂ ਨੂੰ ਭੇਜਿਆ ਜਾਵੇਗਾ। ਤੇ ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਖੇਮਚੰਦ ਨੇ ਦੱਸਿਆ ਹੈ ਕਿ ਪੋਰਟੇਬਲ ਕੈਮਰੇ ਲੱਗਣ ਦੇ ਨਾਲ ਪੁਲਿਸ ਅਤੇ ਜਨਤਾ ਦਰਮਿਆਨ ਪਾਰਦਰਸ਼ਤਾ ਵਧੀ ਹੈ ਤੇ ਅਸੀਂ ਵੀ ਸੁਰੱਖਿਅਤ ਮਹਿਸੂਸ ਕਰ ਰਹੇ ਹਾਂ।
ਇਹ ਜੀ ਸੋਲਰ ਸਿਸਟਮ ਨਾਲ ਕੈਮਰਾ ਚੱਲਦਾ। ਇਹ ਸਾਡੇ ਕੋਲੇ ਜਿਹੜੇ ਹੈਗੇ, ਜਿੱਥੇ ਅਸੀਂ ਨਾਕਾ ਲਗਾਉਂਦੇ ਆ, ਅਸੀਂ ਸਸਪੈਕਟਡ ਏਰੀਆਜ਼ ਜਿਹੜੇ ਹੈਗੇ ਆ ਉਹ ਪੁਆਇੰਟ ਆਊਟ ਕੀਤੇ ਆ ਮੋਗਾ ਦੇ ਵਿੱਚ, ਫਿਰ ਉੱਥੇ ਅਸੀਂ ਨਾਕਾ ਲਗਾਉਂਦੇ ਹਾਂ ਤੇ ਵਿਦਆਊਟ ਨੰਬਰਸ ਜਿਹੜੇ ਮੋਟਰਸਾਈਕਲਸ ਹੈ ਜਾਂ ਵਿਦਆਊਟ ਪੇਪਰਸ ਜਿਹੜੇ ਚੱਲਦੇ ਆ, ਉਹਨਾਂ ਨੂੰ ਫਿਰ ਅੰਡਰ ਸੈਕਸ਼ਨ ਦੋ ਸੌ ਸੱਤ ਮੋਟਰ ਵਹੀਕਲ ਐਕਟ ਅਸੀਂ ਇੰਪਾਊਂਡ ਕਰ ਲੈਂਦੇ ਆ। ਤੇ ਇਹਦੇ ਨਾਲ ਇਹ ਹੈ ਕਿ ਜਿਹੜੇ ਸਸਪੈਕਟਡ ਪਰਸਨ ਵੀ ਹੁੰਦੇ ਆ ਜਾਂ ਕੋਈ ਕ੍ਰਿਮੀਨਲਸ ਟਾਈਪ ਦੇ ਬੰਦੇ ਆ, ਉਹ ਫਿਰ ਐਟਲੀਸਟ ਕੀ ਨਾਮ ਹੈ ਅਲਰਟ ਹੋ ਜਾਂਦੇ ਆ, ਆਪਦਾ ਏਰੀਆ ਵੀ ਛੱਡ ਜਾਂਦੇ ਆ। ਸਾਨੂੰ ਬੜੀ ਹੈਲਪ ਹੈ, ਇਹ ਸਾਡੀ ਸੇਫਟੀ ਵਾਸਤੇ ਵੀ ਹੈ। ਕੱਲ੍ਹ ਨੂੰ ਸਾਡੇ ਤੇ ਵੀ ਕੋਈ ਐਲੀਗੇਸ਼ਨਸ ਨਾ ਲਗਾਵੇ ਅਸੀਂ ਕੀ ਕੀਤਾ ਕੀ ਨਹੀਂ ਕੀਤਾ। ਇਹ ਸਾਰੀ ਰਿਕਾਰਡਿੰਗ ਇਹਦੇ ਵਿੱਚ ਜਿਹੜੀ ਹੈਗੀ ਹੈ ਕੈਮਰੇ ਵਿੱਚ ਹੁੰਦੀ ਹੈ।
ਤੇ ਹੁਣ ਕੈਮਰਾ ਕੰਮ ਕਿਵੇਂ ਕਰਦਾ ਹੈ? ਸੋਲਰ ਸਿਸਟਮ ਹੈ, ਇਹਦੀ ਰਿਕਾਰਡਿੰਗ ਕਿੱਥੇ ਜਾਏ?
ਇਹ ਸੋਲਰ ਸਿਸਟਮ ਨਾਲ ਚੱਲਦਾ ਜੀ, ਇਹ ਆਟੋਮੈਟਿਕ ਰਿਕਾਰਡਿੰਗ ਇਹਦੇ ਵਿੱਚ ਹੋ ਰਹੀ ਹੈ ਜੀ। ਇੱਕ ਸਿਮ ਪਈ ਹੈ ਇਹਦੇ ਵਿੱਚ ਫੋਰ ਜੀ ਦੀ, ਤੇ ਸਾਰਾ ਜਿਹੜਾ ਹੈਗਾ ਇਹ ਜਿਹੜਾ ਤਿੰਨ ਸੌ ਸੱਠ ਦੇ ਵਿੱਚ ਕਵਰ ਕਰਦਾ ਪਿਆ ਜੀ ਸਾਰਾ ਏਰੀਆ।
ਸਰ, ਅੱਜ ਮਹੱਲਿਆਂ ਦੇ ਵਿੱਚ ਵੀ ਤਲਾਸ਼ੀ ਚਲਾਈ ਗਈ ਹੈ, ਨਾਕਾਬੰਦੀ ਕੀਤੀ ਹੋਈ ਹੈਗੀ ਹੈ, ਕੈਮਰੇ ਰਾਹੀਂ ਚੈਕਿੰਗ ਵੀ ਹੋ ਰਹੀ ਹੈ। ਕਿੰਨੇ ਕੁ ਮੋਟਰਸਾਈਕਲ ਹੈ ਜਿਹੜੇ ਹੁਣ ਤੱਕ ਬਾਉਂਡ ਕਰ ਦਿੱਤੇ?
ਅਸੀਂ ਤਕਰੀਬਨ ਤਕਰੀਬਨ ਬਾਈ ਤੇਈ ਮੋਟਰਸਾਈਕਲ ਜਿਹੜੇ ਇੰਪਾਊਂਡ ਕਰਦੇ ਤੇ ਹੱਲੇ ਹੋਰ ਕਰੀ ਜਾਂਦੇ ਆ। ਇਹਦੇ 'ਚ ਇਹ ਹੈ ਕਿ ਜਿੰਨੇ ਵੀ ਵਿਦਆਊਟ ਪੇਪਰਸ ਮੋਟਰਸਾਈਕਲ ਘੁੰਮਦੇ ਪਏ ਆ ਸ਼ਹਿਰ ਮੋਗਾ ਦੇ ਵਿੱਚ, ਐਟਲੀਸਟ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਨਾ ਚੱਲਣ, ਕਿਉਂਕਿ ਦੇਖਿਆ ਗਿਆ ਕਿ ਕ੍ਰਾਈਮ ਵੀ ਜ਼ਿਆਦਾਤਰ ਹੁੰਦਾ ਹੈ ਤੇ ਵਿਦਆਊਟ ਪੇਪਰਸ ਜਾਂ ਫੇਕ ਨੰਬਰ ਪਲੇਟਸ ਤੇ ਹੀ ਜਿਹੜੇ ਹੈਗੇ ਆ ਉਹ ਹੁੰਦੇ ਆ। ਇੱਕ ਸਾਡੇ ਕੋਲ ਪਾਈਸ ਆਈਡੀ ਹੈ, ਅਸੀਂ ਪਾਈਸ ਆਈਡੀ ਤੇ ਵੀ ਚੈੱਕ ਕਰਦੇ ਆ, ਫੇਸ ਚੈੱਕ ਕਰਕੇ ਬੰਦੇ ਦਾ ਡਾਟਾ ਆ ਜਾਂਦਾ ਸਾਡੇ ਕੋਲ, ਇਹਦੇ ਕ੍ਰਿਮੀਨਲ ਕਿਸਮ ਦਾ ਇਹ ਤੇ ਕੋਈ ਪਰਚਾ ਹੈ ਜਾਂ ਨਹੀਂ ਹੈਗਾ, ਕਿਸ ਟਾਈਪ ਦਾ ਪਰਚਾ ਹੈ, ਕਦੋਂ ਇਹ ਅੰਦਰ ਗਿਆ, ਕਦੋਂ ਇਹ ਬਾਹਰ ਆਇਆ, ਉਹਦਾ ਸਾਰਾ ਰਿਕਾਰਡ ਆ ਜਾਂਦਾ। ਈਵਨ ਕਿ ਅਸੀਂ ਨੰਬਰ ਪਲੇਟ ਵੀ ਚੈੱਕ ਕਰਦੇ ਹਾਂ ਕਿ ਉਹ ਕਿਸ ਨਾਮ ਤੇ ਬੋਲਦੀ ਹੈ, ਫਿਰ ਉਸ ਤੋਂ ਪੁੱਛਦੇ ਹਾਂ ਇਹ ਕਿਸ ਨਾਮ ਤੇ ਮੋਟਰਸਾਈਕਲ ਹੈ। ਜੇ ਉਹ ਮੈਚ ਕਰਦੇ ਆ, ਉਹਦੇ ਡਾਕੂਮੈਂਟਸ ਨਾਲ ਮੈਚ ਕਰਦਾ ਤੇ ਛੱਡ ਦਿੰਦੇ ਆ, ਅਦਰਵਾਈਜ਼ ਉਹਦਾ ਚਲਾਨ ਕਰ ਦਿੰਦੇ ਹਾਂ।
ਤੇ ਕਿੰਨੇ ਕੈਮਰੇ ਆਏ ਆ ਜੀ ਹੁਣ ਤੱਕ ਤੁਹਾਡੇ ਕੋਲ?
ਇਹ ਸਾਡੇ ਕੋਲੇ ਪੰਜ ਕੈਮਰੇ ਆਏ ਆ ਜੀ, ਜਿਹਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ ਪੰਜ ਕੈਮਰੇ ਆ ਜੀ।
ਸਰ, ਜ਼ਿਆਦਾਤਰ ਦੇਖਿਆ ਜਦੋਂ ਪੁਲਿਸ ਨਾਕਾਬੰਦੀ ਲ- ਕਰਦੀ ਹੈ ਤੇ ਚਲਾਨ ਕੱਟਦੀ ਹੈ, ਉਦੋਂ ਸਿਫਾਰਸ਼ਾਂ ਬਹੁਤ ਹੁੰਦੀਆਂ ਹੈ।
ਨਹੀਂ, ਸਿਫਾਰਸ਼ ਸਪੂਰਸ਼ ਤਾਂ ਕੋਈ ਤੁਸੀਂ ਮੇਰੇ ਖਿਆਲ ਨਾਲ ਕਾਫੀ ਦੇਰ ਤੇ ਕਵਰ ਕਰ ਰਹੇ ਹੋ, ਅਸੀਂ ਕਿਸੇ ਦੀ ਮੰਨੀ ਨਹੀਂ ਸਿਫਾਰਸ਼ ਤਾਂ। ਜਿਹੜਾ ਕ੍ਰਿਮੀਨਲਸ ਆ ਉਹਦੀ ਸਿਫਾਰਸ਼ ਵੈਸੇ ਕੋਈ ਕਰਦਾ ਵੀ ਨਹੀਂਗਾ। ਤੇ ਬਾਕੀ ਇਹ ਹੈ ਕਿ ਆਥੈਂਟੀਕੇਟ ਜ਼ਰੂਰ ਕਰ ਲਈਦਾ ਕਿ ਫਲਾਨੇ ਪਿੰਡ ਦਾ ਕਿਸ ਟਾਈਪ ਦਾ ਬੰਦਾ ਹੈ ਜੀ, ਕੀ ਹੈ ਕੀ ਨਹੀਂ ਹੈਗਾ।
ਨਹੀਂ, ਹੁਣ ਜਿਸ ਹਿਸਾਬ ਨਾਲ ਤੁਹਾਨੂੰ ਕੈਮਰਾ ਦਿੱਤਾ ਸਰਕਾਰ ਨੇ, ਪ੍ਰੋਵਾਈਡ ਕਰਾਇਆ ਵਾ, ਤੇ ਹੁਣ ਜਿਹੜੇ ਪਹਿਲਾਂ ਤੁਸੀਂ ਬਾਉਂਡ ਕਰਦੇ ਸੀਗੇ ਉਹ ਉਹਨਾਂ ਦੀ ਗਿਣਤੀ ਉਸ ਟਾਈਮ ਜ਼ਿਆਦਾ ਹੁੰਦੀ ਸੀਗੀ, ਤੇ ਹੁਣ ਜਿਹੜੀ ਤੁਸੀਂ ਬਾਉਂਡ ਕੀਤੇ ਆ ਉਹਨਾਂ ਦੀ ਸੰਖਿਆ ਥਾਣੇ 'ਚ ਉਨੀ ਹੀ ਮਿਲੂਗੀ? ਪਰ
ਬਿਲਕੁਲ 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 ਜੀ। ਜੇ ਮੈਂ ਮੰਨ ਲਓ ਜੇ ਅਸੀਂ ਵੀਹ ਮੋਟਰਸਾਈਕਲ ਜਾਂ ਬਾਈ ਮੋਟਰਸਾਈਕਲ ਇੰਪਾਊਂਡ ਕੀਤੇ ਆ, ਇਹਦੇ 'ਚ ਇੱਕ ਇੱਕ ਰਿਕਾਰਡਿੰਗ ਹੋ ਰਹੀ ਹੈ, ਅਸੀਂ ਕਿਹੜੀ ਇੰਪਾਊਂਡ ਕੀਤੇ, ਕਿਹੜਾ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ, ਕਿਹੜਾ ਛੱਡ ਰਹੇ ਹਾਂ, ਕਿਸ ਬੇਸ ਤੇ ਛੱਡ ਰਹੇ ਹਾਂ। ਉਹ ਹਰ ਜਿਹੜੀ ਐਕਟੀਵਿਟੀ ਹੈ ਸਾਡੀ, ਉਹ ਇਹਦੇ ਵਿੱਚ ਰਿਕਾਰਡ ਹੋ ਰਹੀ ਹੈ।
ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤਾਂ ਇਹੀ ਕਰਾਂਗੇ ਜੀ, ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਅਸੀਂ ਬਹੁਤ ਇਫੈਕਟਿਵ ਪੁਲਿਸਿੰਗ ਕਰ ਸਕੀਏ ਤੇ ਵਧੀਆ ਮੋਗੇ ਨੂੰ ਜਿਹੜਾ ਹੈਗਾ ਕ੍ਰਾਈਮ ਫ੍ਰੀ ਬਣਾ ਸਕੀਏ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਹੀ ਰਸ਼ਵੰਤ ਸਿੰਘ ਜੀ।
ਰਸ਼ਵੰਤ ਜੀ, ਅੱਜ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ, ਤੁਹਾਨੂੰ ਵੀ ਰੋਕਿਆ ਗਿਆ ਸੀਗਾ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਇੱਥੇ?
ਹਾਂਜੀ। ਇਹਨਾਂ ਨੇ ਕਾਗਜ਼ ਪੁੱਛੇ ਜੀ, ਕਾਗਜ਼ ਚੈੱਕ ਕਰਾਏ ਆ ਜੀ। ਅਸੀਂ ਕਾਗਜ਼ ਚੈੱਕ ਕਰਕੇ ਸਾਨੂੰ ਕਹਿੰਦੇ ਜਾ ਵੜੋ ਜੀ। ਬਹੁਤ ਵਧੀਆ ਗੱਲ ਆ ਜੀ ਕਾਗਜ਼ ਚੈੱਕ ਕਰਨੇ, ਦੋ ਨੰਬਰ ਦੇ ਟੂ ਵੀਲਰ ਆ ਜਾਂ ਕੋਈ ਵੀ ਚੋਰੀ ਜਾਂ ਲੁੱਟ ਖੋਹ ਹੋ ਰਹੀ ਆ, ਇਹ ਚੀਜ਼ ਤੋਂ।